ਖਬਰ ਖੰਨਾ ਤੋਂ ਹੈ, ਜਿੱਥੇ ਕਿ 5 ਤੋਲੇ ਸੋਨਾ ਅਤੇ ਕਰੀਬ 10,000 ਰੁਪਏ ਦੀ ਠੱਗੀ ਮਾਰਨ ਵਾਲੇ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ ਤੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਮੋਟਰਸਾਈਕਲਾਂ ਸਮੇਤ ਤਮਾਮ ਨਗਦੀ ਵੀ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਨੇ ਮਾਮਲੇ ਨੂੰ ਲੈ ਕੇ ਦੱਸਿਆ ਹੈ ਕਿ ਗਰੁੱਪ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਸੁਣੋ ਪ੍ਰੈਸ ਵਾਰਤਾ ਦੌਰਾਨ ਪੁਲਿਸ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਰਿਹਾ।
ਅੱਛਾ, ਇਹ 16/9 ਦੀ ਗੱਲ ਹੈ। ਪ੍ਰਦੀਪ ਕੁਮਾਰ ਨਾਮ ਜੀ ਦਾ, ਪ੍ਰਦੀਪ ਕੁਮਾਰ ਭਾਰਦਵਾਜ ਨਾਮ ਦਾ ਆਦਮੀ ਆਪਣੇ ਦਫ਼ਤਰ ਜਾ ਰਹੇ ਸੀ, ਉਹਦੇ ਕਾਰ ਵੱਲ ਨੂੰ ਜਾ ਰਹੇ ਸੀ, ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲ ਪੱਗ ਬੰਨੀ ਹੋਈ ਇੱਕ ਨਾਮਲੂਮ ਵਿਅਕਤੀ ਮਿਲਿਆ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ। ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ, ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ, ਉਹ ਆਪਣੇ ਰਸਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ। ਉਹਨਾਂ ਨੇ ਸਲੈਤਾ ਕਰਨੀ ਸ਼ੁਰੂ ਕਰਤੀ ਤੇ ਓਨੇ ਚੋਂ ਬਾਬਾ ਜੀ ਵਾਪਸ ਆ ਗਏ। ਤੇ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ, ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ, ਜੋ ਤੁਸੀਂ ਸਾਨੂੰ ਸਾਡਾ ਸਿਉਣਾ ਤੇ ਪੈਸੇ ਦੁੱਗਣੇ ਕੀਤੇ ਸੀ, ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ। ਤੇ ਨਾਲ ਨਾਲ ਹੀ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ ਵੀ ਬਾਬਾ ਜੀ ਬੜੇ ਕਰਨੀ ਵਾਲੇ ਆ, ਸਿਉਣਾ ਦੁੱਗਣਾ ਕਰ ਦਿੰਦੇ ਆ, ਪੈਸੇ ਦੁੱਗਣੇ ਕਰ ਦਿੰਦੇ ਆ। ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ। ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ 20,000 ਰੁਪਇਆ ਵੀ ਰੱਖਤਾ, ਪ੍ਰਦੀਪ ਕੁਮਾਰ ਦੇ ਜਿਹੜੇ ਮੁੰਦਰੀਆਂ ਪਾਈਆਂ ਹੋਈਆਂ ਸੀ ਉਹ ਵੀ ਰੱਖਤੀਆਂ, 10,000 ਰੁਪਇਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ। ਤੇ ਉਹ ਅਖਬਾਰ ਨੂੰ ਤਿੰਨ ਚਾਰ ਗੰਢਾਂ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ 5 ਵਜੇ ਤੋਂ ਪਹਿਲਾਂ ਨਹੀਂ ਖੋਲ੍ਹਣਾ। ਉਹਨਾਂ ਨੇ ਜਦੋਂ 5 ਵਜੇ ਜਾ ਕੇ ਦੇਖਿਆ ਤੇ ਉਹਦੇ 'ਚ ਘਾਹ ਫੂਸ ਸੀਗਾ, ਨਾ ਪੈਸੇ ਨਾ ਸਿਉਣਾ। ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ। ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮੁਕੱਦਮਾ ਨੰਬਰ 139 ਅਧੀਨ ਧਾਰਾ 318 4 ਤੇ 61(2) BNS ਦਰਜ ਕੀਤਾ। ਇਹਦੇ 'ਚ ਫਿਰ ਸਾਡੀ CIA ਦੀ ਟੀਮ, ਸਾਡੇ ਲੋਕਲ SHO ਸਾਹਿਬ ਦੀ ਟੀਮ, SPD ਸਾਹਿਬ ਦੇ ਅੰਡਰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਊਂਡਸ ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ 'ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ 'ਚੋਂ ਇੱਕ ਲੇਡੀ ਹੈ। ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਤੇ ਰਾਣੀ ਪਤਨੀ ਰਾਜੂ। ਇਹ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਆ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦਾ ਪੁਰਾਣਾ ਰਿਕਾਰਡ ਵੀ ਕ੍ਰਿਮੀਨਲ ਰਿਕਾਰਡ ਇੱਦਾਂ ਦੇ ਕੰਮ ਕਰਦੇ ਨੇ ਇਹ ਪਹਿਲਾਂ?
ਹਾਂਜੀ, ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ। ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ, ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਿਆ ਜਾਵੇਗਾ।
ਜਿਹੜਾ ਸੋਨਾ ਸੀ ਸੋਨਾ ਤੇ ਨਗਦ ਤੇ ਨਗਦੀ ਸੀ?
ਇੱਕ ਇੱਕ ਕਰਕੇ। ਹਾਂਜੀ, ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸਿਉਣਾ ਤੇ ਪੈਸੇ ਅੱਗੇ ਨਸ਼ੇ 'ਚ ਹੀ ਖੁਰਦ-ਬੁਰਦ ਕਰਤੇ ਹੈ, ਜਿਹਦੇ 'ਚ 238 BNS ਦਾ ਵਾਧਾ ਕੀਤਾ ਗਿਆ। ਹੁਣ ਜਿੰਨਾ ਕੁ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦੇ ਹਾਂ, ਉਹਨਾਂ ਨੂੰ ਦੱਸਿਆ ਜਾਂਦਾ। ਜੋ ਇਹ ਚ ਹੋਰ ਗ੍ਰਿਫਤਾਰੀਆਂ ਹੋਣਗੀਆਂ, ਤੁਹਾਨੂੰ ਫਿਰ ਦੱਸਿਆ ਜਾਊਗਾ ਇਸ ਬਾਰੇ। ਹਾਂਜੀ, ਬਾਬਾ ਫੜਿਆ ਗਿਆ।
ਨਹੀਂ, ਅੱਗੇ ਕਿਸੇ ਨੇ ਸੋਨਾ ਵੇਚਿਆ ਵੀ ਹੋਊਗਾ ਜੀ?
ਉਹ ਤੁਹਾਨੂੰ ਦੱਸ ਰਿਹਾ ਨੇ ਵੀ ਤਫਤੀਸ਼ ਦਾ ਪਾਰਟ ਹੈ ਜੀ, ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਇਹ ਗੱਲ।
ਅੱਗੇ ਵੀ ਸਰ ਕਦੇ ਖੰਨੇ ਵਿੱਚ ਆਇਆ?
ਸਰ, ਜਿਹੜੇ ਦੋ ਮੋਟਰਸਾਈਕਲ ਫੜੇ ਨੇ, ਉਹ ਇਹਨਾਂ ਦੇ ਆਪਣੇ ਨੇ, ਚੋਰੀ ਦੇ ਵੀ?
ਨਹੀਂ ਜੀ, ਉਹ ਮੋਟਰਸਾਈਕਲ, ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ PB 9R 4890, ਦੂਜੇ ਦਾ CT 100 ਹੈ ਜਿਹੜਾ, ਉਹਦਾ ਹਜੇ ਨੰਬਰ ਨਹੀਂ ਮਿਲਿਆ।
ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ?
ਤੇ ਸਰ ਅੱਗੇ ਵੀ ਕਦੇ ਖੰਨੇ ਦੇ ਵਿੱਚ ਆਇਆ?
ਚਾਰੇ ਤਰਨਤਾਰਨ ਦੇ ਰਹਿਣ ਵਾਲੇ।
ਪਿਛੋਕੜ ਕੀ ਆ?
ਪਿਛੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ। ਇਹਨਾਂ ਦੇ ਪਹਿਲਾਂ ਵੀ ਪਰਚੇ ਜ਼ਰੂਰ ਦਰਜ ਹੋਣਗੇ।
ਕੋਈ ਸਰ ਕ੍ਰਿਮੀਨਲ ਐਕਟੀਵਿਟੀ ਕੋਈ ਹੋਵੇ ਨਹੀਂ ਜੀ?
ਉਹੀ ਤੁਹਾਨੂੰ ਦੱਸ ਰਿਹਾ ਵੀ ਤਫਤੀਸ਼ ਦਾ ਪਾਰਟ ਹੈ, ਜਿਵੇਂ ਜਿਵੇਂ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।